ਵਾਗਾ ਗੁੰਦਣ ਆਈ ਆਪਣੇ ਭਰਾ ਦੇ ਵਿਆਹ ਤੇ।
ਭਾਬੀਆਂ ਦਿਓ ਟਰਾਂਸਫਾਰਮ ਤੇ ਚਾੜਿਆ ਈ।
ਸਹੀ ਗੱਲ ਆ, ਸਹੀ ਹੈ।
ਭੈਣਾਂ ਨੇ ਸਕੂਟਰ ਸ਼ਿੰਗਾਰਿਆ ਈ।
ਹਾਂਜੀ, ਹੈਪੀ ਐਨੀਵਰਸਰੀ ਵੀਰ ਜੀ।
Happy anniversary. ਇੱਧਰ ਆਓ।
ਆ ਦੇਖੋ ਗਾਇਸ, ਐਨੀਵਰਸਰੀ ਕੇਕ ਕੱਟ ਹੋ ਰਿਹਾ ਵਿਦਆਊਟ ਵੋਟੀ, ਵਿਦਆਊਟ ਵਾਈਫ ਹੈ।
ਵੋਟੀ ਪੇਕੇ, ਯਾਰ ਠੇਕੇ।
ਨੋ Life without wife.
ਵੋਟੀ ਪੇਕੇ, ਯਾਰ ਠੇਕੇ।
ਯਾਰ ਕੱਲੇ ਕੇਕ ਕੱਟਦੇ ਨੇ ਐਨੀਵਰਸਰੀ ਦੇ ਹੈ।
Happy anniversary.
Happy anniversary to me ਕਹਿ ਹੈ। ਆ ਵੇਖਾ ਇੱਧਰ ਖਾਣ ਨੂੰ ਭੈਣਾਂ ਆ ਗਈਆਂ ਨੇ।
ਚਿੜੀਆਂ।
ਚਿੜੀਆਂ।
ਕਹਿੰਦੀ ਭੁੱਖ ਨਹੀਂ ਹੈਗੀ ਅੱਜ, ਅੱਜ ਭੁੱਖ ਨਹੀਂ।
ਭੁੱਖ ਲੱਗੀ ਐ।
ਨਾ।
ਭੁੱਖ ਲੱਗੀ ਐ।
ਇਹਨਾਂ ਨੂੰ
ਕੁਛ ਤਾਂ ਖਵਾ ਦਿਓ।
ਆ ਗਈ ਵੀ ਕੁੜੀ ਆ ਗਈ, ਕੁੜੀ ਆ ਗਈ ਵਿਆਹ ਵਾਲੀ। ਵਿਆਹ ਵਾਲੀ ਕੁੜੀ ਉੱਥੇ ਬੈਠੀ ਏ, ਵਿਆਹ ਵਾਲਾ ਮੁੰਡਾ ਇੱਥੇ ਵੇ ਹੈ। ਹੈ
ਚਲੋ Long Distance ਦੀ ਐਕਸਪੀਰੀਅੰਸ।
ਹਾਂ।
ਤੁਹਾਡੀ ਮਾਂ ਨੂੰ ਤੁਹਾਡੀ ਨੂੰ।
ਐਕਸਪੀਰੀਅੰਸ ਕਰ ਲਈ Long Distance Relationship ਹੈ।
ਰਮਨੀਤ
ਆਉਂਦੇ ਨੇ ਆਵੇ ਪੁੰਨਿਆ।
ਪਤਾ ਫੇਰ ਨਿਆਣੇ ਦੀ।
ਕੀ ਕਹਿੰਦਾ ਪੂਰਨ? ਮੰਮਾ ਪਾਪਾ ਦੀ ਐਨੀਵਰਸਰੀ ਅੱਜ।
ਉਹ ਬਰਗਰ।
ਪੁੰਨਿਆ ਨੀ ਪੁੰਨਿਆ, ਪੁੰਨਿਆ ਪਤਾ ਨਹੀਂ ਕਿੱਥੇ ਗਈ ਹੈ। ਸ਼ਗਨ।
ਦੀਦੀ, ਆ ਵੇਖੋ ਇੱਧਰ।
ਓਏ ਉਧਰ ਵੇਖ ਲੋ, ਉਧਰ ਵੇਖੋ, ਹਾਲ ਵੇਖੋ ਮਾਮੀ ਦਾ, ਵਿਚਾਰੀ ਦਾ ਬੁਰਾ ਹਾਲ ਕਰ ਛੜਿਆ। ਖੜ ਜਾਓ ਤੁਸੀਂ, ਖੜ ਜਾਓ ਤੁਸੀਂ, ਮੈਨੂੰ ਭਾਬੀ ਨੂੰ ਤੰਗ ਕਰਦੇ ਹੋ ਤੁਸੀਂ, ਹੈ? ਖੜ ਜਾਓ ਤੁਸੀਂ। ਚਮਕਾ ਮਾਰਦਾ ਪਿਆ ਮੈਂ ਤਾਬ ਹੈ।
ਮੋਟਾ ਆ ਗਿਆ।
ਕੌਣ ਆ ਗਿਆ? ਮੋਟਾ ਆ ਗਿਆ, ਮੋਟਾ ਮੋਟਾ ਆ ਗਿਆ, ਮੋਟਾ। ਚਲੋ ਵੀ ਕੈਪਚਰ ਕਰੋ ਕੁੜੀ ਨੂੰ। ਇੱਧਰ ਬਰਾਬਰ ਕਰਨਾ, ਜੋੜੀ ਨੂੰ ਕੈਪਚਰ ਕਰਾਂਗੇ। ਇੱਧਰ ਕਰਨਾ, ਇੱਧਰ ਫਿਰ।
ਇੱਧਰ ਨੂੰ ਮੂੰਹ ਕਰ।
ਇੱਧਰ ਮੇਰੇ ਵੱਲ ਮੂੰਹ ਕਰ।
ਇੱਧਰ ਇੰਜ।
ਹਾਂ ਹਾਂ, ਹੁਣ ਬਣੀ ਨਾ ਗੱਲ, ਹੁਣ ਜੋੜੀ ਕੈਪਚਰ ਹੋ ਰਹੀ ਏ। ਸ਼ਗਨ ਪਾਓ ਵੀ ਸਾਰੇ, ਆ ਜਾਓ।
Happy anniversary.
ਚਲੋ ਪਿਆਰ ਪਾਓ ਵੀ ਪਿਆਰ, ਸ਼ਗਨ ਪਾਈਏ ਹੈ।
ਹਾਂ, ਫੋਟੋ ਹੈ ਉਹ ਐਵੇਂ ਮਾਰੀ ਦੇ, ਪਤਾ ਤਾਂ ਲੱਗਦਾ ਵੀ ਸ਼ਗਨ।
ਕਿੱਥੇ ਗਈ ਸ਼ਗਨ? ਆਈ ਨਹੀਂ।
ਮੈਂ ਤਾਂ ਓਹੋ, ਇਹ ਤਾਂ ਬਰਗਰ ਨਹੀਂ ਖਾਦੇ। ਕੇਕ ਚੜ ਗਿਆ।
ਜਾ ਐਂਜਲ, ਬੁਲਾ ਕੇ ਲਿਆ ਮਾਮੀ ਜੀ ਨੂੰ ਦੁਬਾਰਾ, ਕਿਆ ਛੇਤੀ ਕਰੋ।
ਆ ਖਿੱਚੋ।
ਐ ਪੋਜ਼ ਬਣ ਗਿਆ ਪੋਰਟਰੇਟ ਹੈ ਨਵਨੀਤ।
ਆਉਣ ਲੱਗਿਆ ਨੀ। ਮੈਂ ਆ ਕੇ ਵੀ ਆਈ ਹਾਂ, ਭਾਂਡੇ ਮਾਂਜਦੇ ਪਏ ਨੇ।
ਭਾਂਡੇ ਵੀ ਬੜੇ ਜ਼ਿਆਦਾ।
ਫੋਟੋ ਖਿੱਚੀ ਇੱਕ।
ਫੋਨ ਦੇ ਬਈ, ਫੋਨ ਦੇ ਦੇ। ਆ ਦਿੰਦਾ ਨਹੀਂ।
ਬਹਿ ਜਾ।
ਬਤਾਓ।
ਹੈਰੀ, ਤੂੰ ਤੇ ਬਹਿ ਜਾ। ਆ ਨਵਨੀਤ, ਸੁਣ ਲੈ, ਦੋ ਤਰੇ ਦੀਆਂ ਭਾਂਜੇ ਦੀ।
ਦੋ ਤਰ੍ਹਾਂ ਦਾ ਲੜਾਕਾ ਭਾਈ।
ਕੀ ਹੈ? ਫੋਟੋਆਂ ਖਿੱਚ ਲਓ। ਹਾਂ, ਟੂਟ ਪੜੋ, ਟੂਟ ਪੜੋ। ਅੱਜ ਕਾਲੀਆਂ ਹੁੰਦੀਆਂ ਵੀ ਨਹਿਰੀ ਵਾਲੇ ਚ। ਹੈਰੀ, ਫਲੈਸ਼ ਔਨ ਕਰ।
ਸਾਹਮਣੇ ਦੇਖੋ ਬਾਈ।
ਅੱਜ ਤੋਂ ਫਲੈਸ਼ ਔਨ ਕਰ ਵੇ।
ਸਾਹਮਣੇ ਦੇਖੋ, ਸਾਹਮਣੇ।
ਹਾਂ, ਫੋਟੋ ਤੇ ਨਹੀਂ ਹੁੰਦੀ ਫਲੈਸ਼, ਆਪਣੇ ਆਟੋਮੈਟਿਕ ਹੋ ਜਾਏਗੀ। ਜਦੋਂ ਖਿੱਚੇਂਗੇ ਨਾ, ਆਟੋਮੈਟਿਕ ਹੋ ਜਾਏਗੀ। ਕਰ।
ਪਿੱਛੇ ਕਰ, ਪਿੱਛੇ।
ਆ ਦੇਖੋ।
ਹਾਂ, ਕਿੰਨੀ ਕਲੈਰਿਟੀ ਆ, ਲੈ ਚੱਕ।
ਭੇਜੀ।
ਕੁਛ ਡਿਫਰੈਂਟ ਕਰਨਾ ਚਾਹੀਦਾ।
ਆ
ਨਹੀਂ ਵੀ ਮੈਂ ਵੀਡੀਓ ਬਣਾਈ ਏ ਦੋਵੇਂ।
ਇੱਧਰ ਹੋ ਜਾ।
ਫੋਟੋ ਨਹੀਂ ਲਈ, ਵੀਡੀਓ ਚ ਕੈਪਚਰ ਕਰ ਲਿਆ।
ਚੱਲ ਵੇ।
ਚੱਲ ਨੀ ਭਾਬੀ
ਇੱਧਰ ਨੂੰ ਮੂੰਹ ਕਰਕੇ ਇੱਥੇ ਆਓ ਮਾੜਾ ਜਿਹਾ।
ਭਾਬੀਆਂ ਆ ਗਈਆਂ ਨੇ ਸੁਰਮਾ ਪਾਣ, ਭਾਬੀ ਸੁਰਮਾ ਪਾਣ।
ਸੁਰਮਾ ਪਾਣ ਆਏ।
ਹਾਂ।
ਵਹੁਟੀ ਤੇਰੀ ਕੈਨੇਡਾ ਗਈ ਹੈ।
ਉਹ ਕੈਨੇਡਾ ਗਈ ਹੈ।
ਲੌਂਗ ਡਿਸਟੈਂਸ ਹੈ ਭਾਬੀ।
ਹੈ। ਬਾਹਰ ਵਾਲੀ ਫੀਲਿੰਗ ਆਉਂਦੀ ਹੈ।
ਲੌਂਗ ਡਿਸਟੈਂਸ ਹਾਂ।
ਹੋਰ ਕਰੀ ਕੀ ਹੈ? ਤੂੰ ਨੰਦੀ ਮੇਰੀ ਬਾਹਰ ਹੀ ਗਈ ਹੁੰਦੀ ਹੈ, ਤੂੰ ਨਿਕਲ ਜਾਣਾ ਪਿਆ।
ਹੈਲੋ, ਹੈਲੋ।
ਉਹਨਾਂ ਨੇ ਲੜ ਪੈਣਾ ਫੇਰ ਵਕੂ।
ਓਏ।
ਓਏ ਐਂਜਲ, ਤੂੰ ਵਿੱਚ ਬਹਿ ਜਾ ਇੱਧਰ।
ਹੈਲੋ ਪੂਰਨ ਸਿੰਘ, ਅੱਜ ਅਸੀਂ ਫੇਰ ਕੇਕ ਕੱਟਣ ਲੱਗੇ ਆ, ਤੁਸੀਂ ਬੈਠੇ ਰਹੋ ਨਾਨਕੇ, ਅਸੀਂ ਹੋਰ ਕੇਕ ਕੱਟਦੇ ਆ। ਹਾਂ।
ਉਹ ਦੇਖੋ, ਉਹ ਦੇਖੋ, ਮੈਂ ਕਿਹਾ ਨਾ।
ਮਲਾਪ, ਤੂੰ ਹੁਣ ਕੀ ਕਰਨ ਗਿਆ ਹੈ?
ਸੋਚ ਲੈਣੇ ਵੀਡੀਓ ਚ। Hello guys.
Hello guys.
ਵੀ ਭੈਣ ਆ ਗਈ, ਵਾਗਾ ਗੁੰਦਣ ਆ ਗਈ ਭੈਣ।
ਮੈਂ ਹਾਂ, ਵਾਗਾ ਗੁੰਦਣ ਆਈ ਹਾਂ ਆਪਣੇ ਭਰਾ ਦੇ ਵਿਆਹ ਤੇ। ਅਸੀਂ ਵੀ ਪਹੁੰਚੇ ਹੋਏ।
ਚਲੋ ਭਾਈ, ਕੱਟੋ ਕੇਕ।
ਵੀਰ ਜੀ, ਕੱਟੋ।
ਉਹ ਸ਼ਗਨ, ਸ਼ਗਨ ਵਾਲੀ ਵਲੌਗ ਤੇ ਪਾ ਲਓ।
ਡੱਬੀ ਤਾਂ ਲਿਆਓ।
ਸ਼ਗਨ ਵਾਲਾ ਵਲੌਗ ਆ ਵੇਖੋ।
ਹਾਂ।
ਡੱਬੀ ਲਿਆਓ। ਆਹੋ, ਆ ਮੈਂ ਕਿਆ ਆਵੇਗਾ ਹਾਂ ਵੀ ਆ।
ਨਹੀਂ, ਸ਼ਗਨ ਤੇ ਪਾਤਾ ਹੈ, 9 ਸਾਲ ਦਾ ਹੋ ਗਿਆ ਹੈ।
ਹਾਂ ਵੀ ਆ ਜਾਏਗਾ।
ਦੀਦੀ ਆਓ।
ਨਵਨੀ, ਸ਼ਗਨ ਤੇ ਪਾਤਾ ਹੈ।
ਆਪਣੇ ਵਿਖਾਈ।
ਕੈਮਰਾ ਤਾਂ ਬੈਕ ਕਰੋ। ਪਟਾਕਾ।
ਹੋਰ ਸ਼ਗਨ ਤੁਹਾਡੇ ਕੋਲ ਹੀ ਜਿਹੜਾ ਪਾਤਾ ਹੈ।
ਕੱਟੋ ਕੇਕ ਹੁਣ।
ਸ਼ਗਨ ਝੋਲੀ ਪਾਇਆ।
ਉੱਧਰ ਚੱਲ। ਖੜੋ।
ਪੂਰਨ ਤਾਲ ਰਖਾਇਆ ਹੈ ਦੀਦੀ, ਸ਼ਗਨ ਝੋਲੀ ਪਾਇਆ, ਪੂਰਨ ਤਾਲ ਰਖਾਇਆ।
ਸਾਰੇ ਆਓ, ਸਾਰੇ ਆਓ ਇਧਰ, ਸਾਰੇ ਆਓ।
ਨਾ।
ਚਲੋ ਬੱਚੇ ਆ ਜਾਓ, ਇੱਧਰ ਆ ਜਾਓ।
ਇੱਧਰ ਨੂੰ ਕਰੋ ਨਾ ਐਵੇਂ।
ਕਿੰਨੇ ਸਾਲ ਹੋ ਗਏ? 9 ਸਾਲ।
ਹਾਂ, ਆ ਜਾਓ ਆਪਾਂ।
ਅੱਛਾ।
ਚਲੋ ਵੀ, happy anniversary.
Happy anniversary.
Navneet ਦੇ ਮੂੰਹ ਨੂੰ ਲਾ।
ਉਹ ਬਾਹਰ ਆ ਗਏ।
ਲਾ
ਮੋਬਾਈਲ ਚਲਾ ਦੇ।
ਮੋਬਾਈਲ ਤੇ
ਵੀਡੀਓ ਕਾਲ ਹੈ, ਵੀਡੀਓ ਕਾਲ ਹੈ।
ਆਂਦਾ ਮੋਬਾਈਲ ਚਲਾ ਦੇ। ਦੋ ਦੋ।
ਲਓ ਜੀ।
ਮੈਂ ਖਵਾਉਂਗਾ,
ਮੇਰਾ ਬਰਥਡੇ ਅੱਜ।
ਹਾਂ।
ਆਜੋ ਸਾਰੇ।
ਭੈਣਾਂ ਭੈਣ ਖਵਾਏਗੀ।
ਖਾ ਵੀ ਲੋ, ਬੋਲਣ ਦੀ ਪਈ ਹੈ।
ਲੈ ਚੁੱਪ ਕਰੋ। ਆਏ ਸਾਰੇ।
ਆ ਲੈ ਆ।
ਪੋਰ ਪੋਰ ਪੋਰ।
ਮੈਂ ਖਵਾਵਾਂ ਤੈਨੂੰ।
ਨਹੀਂ।
ਸਾਨੂੰ ਭੈਣ ਭਰਾ ਨੂੰ ਫੋਟੋ ਦੇ ਚਾਲਣ ਦੇ। ਅੱਛਾ, ਤੁਸੀਂ ਫੋਟੋ ਆ ਜਾ ਵੀ ਫੋਟੋਗ੍ਰਾਫਰ।
ਨਾ ਫੋਟੋ।
ਬੱਚਾ ਦੇਖ, ਖੁਸ਼ੀ ਹੋਣੀ ਚਾਹੀਦੀ ਹੈ।
ਨੇੜੇ ਹੋ, ਖਵਾਓ ਇੱਕ ਵਾਰੀ ਫੇਰ।
ਆ ਵਿੱਚ ਨਿਆਣੇ।
ਵਿੱਚ ਨੂੰ ਇਹਨੂੰ ਇੱਕ ਵਿਚਾਲੇ ਦੀ ਖਿੱਚਦੀ ਹੈ। ਇੱਧਰ ਮੂੰਹ ਕਰ ਮਿਲਾਪ।
ਫੋਟੋ ਕਰਾ ਲਾ, ਫੋਟੋ। ਚਲੋ ਭਾਈ, ਚਲੋ ਹੁਣ ਮੈਂ ਖਵਾ ਸਕਦੀ ਹਾਂ।
Yes ma'am.
ਕਿੱਦਾਂ ਫੋਟੋ?
Smile please. ਹਾਂ।
ਚਮਚਾ ਟੁੱਟ ਜਾਣਾ, ਛੇਤੀ ਛੇਤੀ ਖਿੱਚ ਦਿਆ ਕਰ।
ਇਹ ਵੀ ਹੈ ਕਿ ਨਹੀਂ?
ਆ ਜਾਓ ਵੀ ਨੈਕਸਟ, ਆ ਜਾਓ।
ਭਾਬੀ ਜੀ।
ਥੋੜਾ ਹੈ।
ਮਾਤਾ ਪਿਤਾ ਜੀ ਜਾਈਏ, ਮੂੰਹ ਮਿੱਠਾ ਕਰਾਈਏ ਲਾਲ ਜੀ ਕਾ।
ਚਾਚੀ, ਆ ਜਾਓ ਚਾਚੀ।
ਲੈ ਐਂਜਲ, ਫੋਟੋਆਂ ਖਿੱਚਦੀ।
ਅੱਜ ਦੇ ਦਿਨ ਤੇ ਅਸੀਂ ਭੈਣਾਂ ਨੇਂ ਵੀਰ ਸ਼ਿੰਗਾਰਿਆ ਈ।
ਹਾਂ, ਅੱਜ ਬਰਾਤ ਦੀ।
ਭਾਬੀ
ਨਹੀਂ ਤਾਂ ਇੱਕ ਮਿੰਟ, ਵੀਡੀਓ ਬਣਾ, ਵੀਡੀਓ ਬਣਾਓ ਫਿਰ।
ਹੈਂ?
ਅੱਜ ਬਰਾਤ ਦੀ।
ਆਹੋ, ਫੇਰ ਸ਼ਿੰਗਾਰਿਆ ਸੀ ਤੈਨੂੰ, ਭਾਬੀਆਂ ਦੇ ਵਰ ਘੋੜੀ ਚਾੜ੍ਹਿਆ।
ਹੁਣ ਤੇ ਹੈ ਦੀਦੀ, ਦੀਦੀ, ਹੁਣ ਤੇ ਸਾਡਾ ਦਿਓਰ ਪਤਾ ਕੀ ਏ? ਭਾਬੀਆਂ ਦਿਓਰ ਟਰਾਂਸਫਾਰਮ ਤੇ ਚਾੜਿਆ ਈ।
ਸਹੀ ਗੱਲ ਆ, ਸਹੀ ਹੈ।
ਭੈਣਾਂ ਨੇ ਸਕੂਟਰ ਸ਼ਿੰਗਾਰਿਆ ਈ।
ਮੇਰੇ ਤੋਂ ਹੋਰ ਕੀ।
ਚੰਗੀ ਤਰ੍ਹਾਂ ਭਰ ਗਿਆ ਬਤਾ।
ਖਵਾ ਵੀ ਦੇਖਣਾ ਮੜਾ ਯਾਰ।
ਅੱਛਾ।
ਇਹ ਨਵਨੀਤ ਕੱਲਾ ਕੱਲਾ ਇੰਜੋਏ ਕਰਦਾ ਪਿਆ, ਵੇਖ ਲੈ, ਹੈਨਾ?
ਓਏ ਮਿਲਾਪ, ਓਏ ਹਿਲਾਉਣਾ, ਇੱਕ ਮਿੰਟ, ਹਿਲਾਉਣਾ। ਮਾਤਾ, ਥੱਲੇ ਕਰ, ਥੱਲੇ ਕਰ। ਹਾਂ, ਇੱਧਰ ਇੱਧਰ।
ਭਾਬੀਏ ਪਾ ਸੁਰਮਾ, ਵੀਡੀਓ ਔਨ ਕੀਤੀ ਹੋਈ ਨਹੀਂ ਸੀ।
ਚਲੋ ਬਸ।
ਭਾਬੀਆਂ ਦੇਵਰ ਘੋੜੀ ਚਾੜ੍ਹਿਆ ਈ, ਭੈਣਾਂ ਨੇਂ ਵੀਰ ਸ਼ਿੰਗਾਰਿਆ ਈ, ਹੈਨਾ?
ਸ਼ਿੰਗਾਰਿਆ, ਫੱਲਿਆ ਫੁੱਲਿਆ।
ਚਾਚੂ ਰਹਿ ਗਏ ਨੇ। ਚਾਚੂ ਆ ਜਾਓ ਚਾਚੂ।
ਸਾਰੇ ਤੁਸੀਂ ਚੰਗਾ ਵਿਆਹ ਕਰਾਉਣ ਲੱਗੇ ਫਿਰ।
ਹੈਂ?
ਮੈਂ ਦੁਬਾਰਾ ਵਿਆਹ ਹੀ ਕਰਾਉਣ ਲੱਗੇ ਫਿਰ।
ਉਹ ਵਿਚਾਰੇ ਨੂੰ ਵਿਆਹ ਵਾਲਾ ਫੀਲ ਹੋਣ ਲੱਗ ਗਿਆ ਵੀ ਦੁਬਾਰਾ। ਹਾਂ।
ਤੇਰਾ ਮਾਹੀਆ ਫੀਲਿੰਗ ਚੱਕੀ ਜਾ ਰਿਹਾ ਹੈ।
ਦੁਬਾਰਾ ਦੁਬਾਰਾ ਵਿਆਹ ਕਰ ਰਿਹਾ ਹੈ।
ਕੱਲ ਚਾੜਿਆ ਨਹੀਂ, ਕੱਲ ਨੂੰ ਫਲੈਟ ਤੇ ਚਾੜਿਆ ਇਹ ਫੀਲਿੰਗ।
ਹਾਂ, ਸੀਰੀਅਸ ਹੋ ਰਿਹਾ ਕੰਮ।
ਚੱਲ ਰੈਡੀ ਬਹਿ ਫਿਰ ਫੋਟੋ।
ਲੱਗਦਾ ਰੇਂਜ ਨਹੀਂ ਹੈਗੀ, ਆਵਾਜ਼ ਨਹੀਂ ਜਾਂਦੀ ਹਜੇ ਤੱਕ।
ਨਹੀਂ।
ਅੱਛਾ, ਨੈਟਵਰਕ ਪ੍ਰੋਬਲਮ ਹੈ।
ਨਹੀਂ, ਕਿਸ ਤਰ੍ਹਾਂ ਪਾਣਾ ਹੈ ਪਾਣੀ?
ਨੀ ਕਿਸ ਤਰ੍ਹਾਂ ਪਾਣਾ ਨੀ ਬੀਬੀ।
ਇੱਧਰ ਆਓ, ਮੈਂ ਤਾਂ ਬਹਿ ਇੱਥੇ।
ਆਰ ਨਾ ਵਿੱਚ ਪਾ ਕੇ ਦੇ।
ਬਾਲੀ ਮਾਰ ਚੱਲਿਆ।
ਚਾਚੂ ਨੇ ਕੇਕ ਨਹੀਂ ਖਵਾਇਆ ਮੁੰਡੇ ਨੂੰ, ਹੈ ਚਾਚੂ?
ਮੁੰਡੇ ਦਾ ਵਿਆਹ ਹੁੰਦਿਆ ਹੈ।
ਚਲੋ ਚਾਚੂ ਕੇਕ ਹੀ ਚੁੱਕ ਕੇ ਲੈ ਗਏ।
ਯਾਰ ਕੇਕ ਬਾਅਦ ਚ।
ਮੁੰਡੇ ਦਾ ਡੈਡੀ ਰੁੱਸਿਆ ਫਿਰੇ, ਮੁੰਡੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨਹੀਂ ਮੁੰਡੇ ਨੂੰ ਕੇਕ ਖਵਾਇਆ।
ਮੁੰਡੇ ਦੀ ਇੱਕ ਜਿੱਡੀ ਜਿੱਦਾਂ ਮੁੰਡੇ ਦੀ ਮੁੰਡੀ ਲੈ
ਮੁੰਡੀ।
ਐਵੇਂ ਹਲਕੀ ਜਿਹੀ ਰੱਖਦੀ ਮੈਂ ਐਵੇਂ।
ਐ ਓਏ, ਕੀ ਕਹਿੰਦਾ ਸੀ? ਕੀ ਕਹਿੰਦਾ ਸੀ ਕਿੰਦੇ ਪਾਪਾ ਨੂੰ? ਹੈ, ਕੀ ਕਹਿੰਦਾ ਸੀ ਕਿੰਦੇ ਪਾਪਾ ਨੂੰ?
ਮੈਂ ਵੀਡੀਓ ਬੰਦ ਕਰਤੀ। ਸੁਮਨ ਡਰੀ ਨਾ, ਸੁਮਨ ਡਰੀ ਨਾ, ਸੁਮਨ ਬੂਆ ਬੂਆ ਡਰੀ ਨਾ।
ਨਹੀਂ ਬੜੇ ਛੋਣਾ ਨਹੀਂ ਬੜਾ
ਮੈਂ ਨਹੀਂ ਗਾਣਾ ਯਾਰ।
ਗੁਰਫਰਿਆਦ ਕਿੱਥੇ ਵੇ ਹੈ ਭਾਬੀ?
ਮਿੱਠਾ ਨਹੀਂ, ਨਮਕੀਨ ਹੈ।
ਔਰ ਮਿਸ ਹੀ ਕਰ ਗਿਆ ਨਹੀਂ, ਉਹ ਐਬਸੈਂਟ ਹੀ ਰਹਿ ਗਿਆ ਗੁਰਫਰਿਆਦ।
ਮੰਮਾ, ਕੋਈ ਵੀ ਨਹੀਂ ਪੜਦਾ ਪਿਆ।
ਆ ਲਓ, ਇਹਨੇ ਪਾ
ਜਤਿੰਦਰ ਭਾਜੀ।
ਮੈਨੂੰ ਇੱਕ ਆ ਦੋ।
ਜਤਿੰਦਰ ਭਾਜੀ ਵੀ ਨਹੀਂ ਆਏ।
A G B G C G.
A G O G, A G O G.
A G B G C G.
B G B G.
ਫੜਾਓ ਦੀਦੀ ਨੂੰ।
ਚਾਂਪਾ ਆਪਣੇ ਲੱਗੀਆਂ ਪਈਆਂ ਨੇ।